yeah ਉਹ ਉਹ ਦੁਬਾਰਾ ਇੱਕ ਮੀਟ ਕੋ ਭਾਈ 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 ਦਾ ਮਾਰ ਦੇ ਸਾਰ ਹੋਰ ਕਿ ਜਗਾਉ ਉਹ ਤੋਂ ਕਿਹਦੀ ਨੀਤਾ ਉਹ ਨਹੀਂ ਜਾਉਗੀ ਉਹ ਨਸ਼ਾ ਦੇ ਰਿਹਾ ਸੀ ਜਿਹੜੀ ਲਾਈਟ ਦੀ ਭਾਈ ਜਿਹੜੇ ਆਨੰਦ ਕਰ ਰਹੇ ਸੀ ਜਿਵੇਂ ਕਿ ਕਾਟੂਰੀ ਕਿੱਸਾ ਹਰ ਇੱਕ ਚਾਂਦ ਜਿਹੜੇ ਤਰੇ ਨੂੰ ਕੱਢ ਕੇ ਕੋਲੇ ਕਿਹ ਮਾਨਾ ਬੰਦ ਬਿਲਕੁਲ ਜੀ ਦੇਖੋ ਲੋਕਾਂ ਚ ਐਸੀ ਖੁਸ਼ੀ ਹੈ ਕਿ ਇਹਨਾਂ ਨੂੰ ਉਹਨੇ ਮੋਟ ਪਾਇਆ ਸੀ ਆਖਿਰੋ-ਜਿੱਤੇ ਨੇ ਹਲਕੇ ਵਿੱਚ ਖੁਸ਼ੀ ਦੀ ਬਹੁਤ ਜ਼ਿਆਦੀ ਲਹਿਰ ਆ ਅੱਜ ਤਰਨਤਾਰਨ ਸਾਹਿਬ ਅੱਗੇ ਬੋੜੀ ਚੌਂਗ ਵੇਖੇ ਅੱਜ ਅਸੀਂ ਲੱਡੂਆਣਾ ਜਿਹੜਾ ਜਿਹੜਾ ਖੁਸ਼ੀ ਦੀ ਮਨਾ ਕੇ ਅਸੀਂ ਜਿਹੜਾ ਕੀਤਾ ਵਾ ਪ੍ਰੋਗਰਾਮ ਕੀਤਾ ਗਿਆ ਵਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਵਾ ਇੱਕ ਬੇਦਬੀ ਦਾ ਮੁੱਦਾ ਵਾ ਜੀ ਇੱਕ ਨਸ਼ਿਆਂ ਦਾ ਮੁੱਦਾ ਜੀ ਸਭ ਤੋਂ ਵੱਡਾ ਮੁੱਦਾ ਵਾ ਜਿਹੜੀਆਂ ਜਿਹੜੀਆਂ ਆਪਣੇ ਬੰਦੀ ਸਿੰਘ ਨੇ ਉਹ ਜਿਹੜੇ ਅੱਜ ਜੇਲਾ ਵਿੱਚ ਬੈਠੇ ਨੇ ਸਜ਼ਾ ਪੂਰੀਆਂ ਕਰਕੇ ਬੈਠੇ ਨੇ ਪਰ ਕਿਸੇ ਨੇ ਕਿਸੇ ਸਰਕਾਰ ਨੇ ਜਿੰਨੀਆਂ ਵੀ ਸਰਕਾਰਾਂ ਆਈਆਂ ਪਰ ਕਿਸੇ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਗਈ ਤੇ ਅਸੀਂ ਪੂਰੀ ਜਿਹੜੀ ਸਿੱਖ ਸੰਗਤ ਆ ਜਿਹੜੀ ਉਹਨਾਂ ਨੂੰ ਅਪੀਲ ਕਰਦੇ ਸੀ ਉਹਨਾਂ ਵੱਲੋਂ ਅਪੀਲ ਕਰਦੇ ਆ ਤੇ ਜਿਹੜਾ ਉਹਨਾਂ ਨੂੰ ਜਿਹੜੇ سزا ਜਿਹੜੀ ਭੁਗਤੀ ਗਈ ਆ ਉਹਨਾਂ ਨੂੰ ਬਾਹਰ ਕੱਢ ਕੇ ਜਿਹੜਾ ਉਹ ਆਪਣ ਜੋ ਉਹਨਾਂ ਨੇ ਕੀਤਾ ਸੀ ਜਿਹੜਾ ਪ੍ਰਿਆ ਜਿਹੜਾ ਉਹ ਜਿਹੜਾ ਲੋਕ ਜਿਹੜਾ ਤੰਤਰ ਦਾ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਹੋਕਾ ਦਿੰਦੇ ਨੇ ਸਰਕਾਰਾਂ ਪਰ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਵਾ ਜਿਹੜੀ ਸਰਕਾਰ ਅੱਜ ਜਿਹੜੇ ਇੱਥੇ ਮੁੱਦੇ ਆ ਤੁਸੀਂ ਹਸਪੀਟਲ ਜਾ ਕੇ ਵੇਖੋਗੇ ਨਸ਼ਾ ਜਨਾਨੀਆਂ ਵੀ ਉੱਥੇ ਬੈਠੀਆਂ ਪੈਣਾ ਉੱਥੇ ਬੈਠੀਆਂ ਨੇ ਨਸ਼ਾ ਕਰਦੀਆਂ ਪਈਆਂ ਨੇ ਵੀਰ ਬੈਠੇ ਨੇ ਜਿਹੜੇ ਬੁਰੀ ਹਾਲਤ ਉਹਨਾਂ ਦੀਆਂ ਤੇ ਸਰਕਾਰਾ ਉਹਨੂੰ ਕੋਈ ਸਾਰ ਨਹੀਂ ਲੈ ਰਹੀਆਂ ਉਹਨਾਂ ਦੀਆਂ ਤੇ ਭਾਈ ਸਾਹਿਬ ਨੇ ਜਿਹੜੀ ਵਹੀਰ ਚਲਾਈ ਸੀ ਇੱਕ ਨਸ਼ਾ ਨੂੰ ਲੈ ਕੇ ਉੱਚ ਹਰ ਧਰਮ ਦਾ ਜਿਹੜਾ ਇੱਕ ਨਸ਼ੇ ਨੂੰ ਕਿਸੇ ਦੀ ਜਾਤ ਨਹੀਂ ਪੁੱਛੀ ਗਈ ਉਹਨਾਂ ਨੂੰ ਉਹਦਾ ਦਾ ਨਸ਼ਾ ਛਡਾਇਆ ਗਿਆ ਤੇ ਗੁਰੂ ਵਾਲੇ ਬਣਾ ਕੇ ਪਾਇਆ ਗਿਆ ਜਿਹੜਾ ਭਾਈ ਸਾਹਿਬ ਨੂੰ ਇੰਨੇ ਵੋਟ ਪੈਣ ਦਾ ਕਾਰਨ ਇਹ ਸੀ ਕਿ ਉਹਨਾਂ ਨੇ ਜਦੋਂ ਉਹਨਾਂ ਨੇ ਖਾਲਸਾ ਵਹੀਰ ਚਲਾਈ ਹਰ ਇੱਕ ਧਰਮ ਦੇ ਬੰਦੇ ਨੂੰ ਆਪਣੀ ਛਾਤੀ ਨਾਲ ਰਿਕਨਾ ਲਾ ਕੇ ਇਥੋਂ ਤੱਕ ਦੂਸਰੇ ਧਰਮਾਂ ਦੇ ਲੋਕਾਂ ਦੇ ਨਸ਼ੇ ਛਡਾਏ ਔਰ ਲੋਕਾਂ ਦੀ ਇੰਟਰਵਿਊ ਵੀ ਆ ਚੁੱਕੀ ਆ ਇਸ ਕਰਕੇ ਭਾਈ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਨਾਲ ਤਰਨਤਾਰਨ ਕੂਲਸਾਬ ਹਲਕਾ ਨਸ਼ਾ ਜਿਹੜਾ ਸੁਧਾਰ ਹੋਏਗਾ ਲੁੱਟਾ ਖੋਹ ਚੋਰੀਆਂ ਟਕੈਟੀਆਂ ਤੇ ਫਰੋਤੀਆਂ ਇਹਦੇ ਵਿੱਚ ਸੁਧਾਰ ਹੋਗਾ ਕਿਉਂਕਿ ਬਹੁਤ ਜ਼ਿਆਦਾ ਗੱਤਰ ਪੈ ਚੁੱਕਾ ਹੈ ਲੋਕਾਂ ਨੂੰ ਧਮਕੀ ਭਰੇ ਪੱਤਰ ਆ ਰਹੇ ਹਨ ਧਮਕੀ ਭਰੇ ਫੋਨ ਆ ਰਹੇ ਹਨ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਕੋਪ ਕੰਪ ਕਰਨੀ ਨਹੀਂ ਸੁਤਾ ਪਿਆ ਸਰਕਾਰ ਕੇ ਤੇ ਮੇਰਾ ਬੜਾ ਕੰਟਰੋਲ ਬਿਲਕੁਲ ਪਕੋਤ ਮਾਨ ਦੀ ਸਰਕਾਰ ਦਾ ਕੰਟਰੋਲ ਨਹੀਂ ਹੈਗਾ ਜੇ ਇਹ ਨਹੀਂ ਕਰ ਸਕਦੀ ਫਿਰ ਜਨਤਾ ਨੂੰ ਅਧਿਕਾਰ ਦੇ ਦਿਓ ਵੇਖਾ ਕੇ ਫਿਰ ਮਨੁੱਖੀ ਧਰ ਲੰਗਣਾ ਕਿਵੇਂ ਹੁੰਦੀ ਆ ਫਿਰ ਅਸੀਂ ਮਨੁੱਖੀ ਅਧਿਕਾਰਾਂ ਦੇ ਖੇਤਰ ਰਹਿ ਕੇ ਕੰਮ ਭਾਈ ਅੰਮ੍ਰਿਤ ਸਾਹਿਬ ਨੇ ਰਿਆ ਕਰਨਾ ਚਾਹੀਦਾ ਹਰ ਹਾਲਤ ਵਿੱਚ ਤਾਂ ਕਿ ਅਸੀਂ ਉਹਨਾਂ ਨਾਲ ਚੱਲ ਕੇ ਜਿਸੇ ਸਾਡੀਆਂ ਡਿਊਟੀਆਂ ਲਾਉਣਗੇ ਅਸੀਂ ਕੰਮ ਕਰਾਂਗੇ ਅਤੇ ਜਿਹੜੀ ਮਨੁੱਖੀ ਅਧਿਕਾਰ ਦੇ ਪਾਲਣਾ ਤਾਂ ਹੋਵੇਗੀ ਕਿਉਂਕਿ ਮੈਂ ਪਹਿਲਾਂ ਬੇਨਤੀ ਕਰਦਾ ਹਾਂ ਵੀ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ ਇਹ ਬਿਲਕੁਲ ਧੱਕਾ ਹੋ ਰਿਹਾ ਵਾ 100 ਚੱਕ ਤੋਂ ਬਾਅਦ ਬਟੌਰ ਬਰਾਬਰ ਬੈਠੇ ਹੋ ਐਮਪੀ ਬਣ ਚੁੱਕੇ ਹਨ ਹਰਕੇ ਦੇ ਖਰੂਰ ਸਾਹਿਬ ਦੇ ਮੇਰੀ ਬੇਨਤੀ ਹੈ ਸਰਕਾਰ ਨੂੰ ਰਿਹਾ ਕੀਤਾ ਜਾਵੇ ਤੇ ਉਹ ਆਪਣੇ ਕੰਮਕਾਰ ਸਾਹਮ ਸਕੇ। ਸਿੰਘ ਜਿਹੜੀ 100 ਚੱਕ ਸਮਾਗਮ ਹੋਇਆ ਵਾ ਤੁਸੀਂ ਲੱਡੂ ਮੰਡੇ ਕੀ ਕਹਿਣਾ ਚਾਹੁੰਦੇ ਜੀ ਇਹ ਲੱਡੂ ਮੰਡੇ ਇਕੱਲੇ ਨਹੀਂ ਮੰਡੇ ਇੱਥੇ ਹਿੰਦੂ ਵੀ ਰਹਿੰਦੇ ਨੇ ਮੰਡੇ ਆ ਤੇ ਮੁਸਲਮਾਨ ਵੀ ਰਹਿੰਦੇ ਆ ਕਿਉਂਕਿ ਹਰ ਇੱਕ ਨੂੰ ਉਹ ਸਮਝਿਆ ਵੀ ਇਹ ਜਿਹੜੇ ਭਾਈ ਸਾਹਿਬ ਹੁਣੀਆਂ ਪੇ ਚੰਗੇ ਕੰਮ ਕਰਨੇ ਕਿਉਂਕਿ ਨਸ਼ਿਆਂ ਦੇ ਕੋਟ ਤੋਂ ਦੂਰ ਕਰਨ ਦੇ ਨੇ ਆਪਣੇ ਜਿਹੜੇ ਧਰਮ ਦੇ ਨਾਲ ਜੋੜਨਦੇ ਨੇ ਇਹ ਜਿਹੜੇ ਚੰਗੇ ਕੰਮ ਕੀਤੇ ਆ ਜਿਹੜੀ ਸਰਕਾਰ ਵੱਲੋਂ ਐਨਐਸਏ ਲਾਈ ਗਈ ਝੂਠੀ ਉਹਨੂੰ ਖਾਰਜ ਜਨਤਾ ਨੇ ਕਰਕੇ ਜਿਤਾ ਕੇ ਭੇਜਿਆ ਇਸ ਕਰਕੇ ਹੁਣ ਤੇ ਵੇਲੇ ਐਨਐਸਏ ਖਤਮ ਹੋਣੀ ਚਾਹੀਦੀ ਆ ਤੇ ਭਾਈ ਸਾਹ ਨੂੰ ਰਿਹਾ ਕਰਨਾ ਚਾਹੀਦਾ ਜਿਸ ਤਰ੍ਹਾਂ ਰਹਿੰਦੇ ਕੰਮ ਆ ਨਸ਼ੇ ਦੇ ਮੁੱਦੇ ਆ ਉਹਦੇ ਤੇ ਆ ਕੇ ਉਹ ਕੰਮ ਕਰਨਗੇ ਸਾਰੀਆਂ ਟੀਮਾਂ ਬਣਾ ਕੇ ਕੰਮ ਕਰਨਗੇ ਆ ਬਾਗਾ ਬਾਰਡਰ ਖਲਾਉਣ ਇੱਥੋਂ ਦੀ ਬੇਰੋਜ਼ਗਾਰੀ ਜਿਹੜੀ ਉਹ ਖਤਮ ਹੋਵੇ ਤੇ ਇੱਥੋਂ ਦਾ ਜਿਹੜਾ ਗੁਰੂ ਸਾਹਿਬ ਰੱਖੇ ਜਦੋਂ ਉਹ ਵਿਕਾਸ ਹੋਵੇ